ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਅੱਜ ਬੇਨਤੀ ਕਰਨੀ ਹੈ, ਜਿਹੜੇ NRI ਭਰਾ ਨੇ, ਇੱਕ ਵੀਡੀਓ ਜਿਹੜੀ ਉਹ ਚਾਹ ਵਾਲੀ ਕੁੜੀ ਦੀ ਵਾਇਰਲ ਹੋਈ ਹੈ, ਕਾਫੀ ਪ੍ਰੋਪਗੈਂਡਾ ਉਹਦੇ ਤੇ ਹੋਇਆ। ਉਹ ਪ੍ਰੋਪਗੈਂਡਾ ਐਵੇਂ ਨਹੀਂ ਹੋਇਆ, ਜਿਹੜਾ ਅੰਮ੍ਰਿਤਸਰ ਵਾਲਾ ਮੰਨਾ ਹੈ ਬਲੈਕਮੇਲਰ, ਤੇ ਉਹਦਾ ਇਹ ਪਲਾਨ ਕੀਤਾ ਹੋਇਆ ਐਪੀਸੋਡ ਸੀ, ਕਿਉਂਕਿ ਉਹ ਬਹੁਤ ਵੱਡੇ ਬਿਜ਼ਨਸਮੈਨ ਨੇ, ਵਪਾਰੀ ਨੇ, ਪੈਸਾ ਇਕੱਠਾ ਕਰਨ ਵਾਸਤੇ। ਮੈਂ ਜਿਹੜੀ ਬੇਨਤੀ ਅੱਜ ਕਰਨੀ ਹੈ, ਉਹ ਇਹ ਹੈ ਕਿ ਜੇ ਤੁਸੀਂ ਕਿਸੇ ਲੋੜਵੰਦ ਦੀ ਹੈਲਪ ਕਰਨੀ ਹੈ ਨਾ, ਠੀਕ ਹੈ, ਤੁਹਾਡੀ ਆਪੋ ਆਪਣੀ ਮਨਸ਼ਾ ਹੁੰਦੀ ਹੈ, ਤੁਹਾਡੀ ਸਮਝ ਹੁੰਦੀ ਹੈ ਕਿ ਕਿਸੇ ਲੋੜਵੰਦ ਦੀ ਹੈਲਪ ਕੀਤੀ ਜਾਵੇ, ਜ਼ਰੂਰ ਕਰੋ। ਪਰ ਇੰਨਾ ਚੇਤੇ ਰੱਖਿਓ, ਆਹ ਜਿਹੜੇ NGO ਵਾਲੇ ਨੇ ਨਾ, ਇਹ ਦੋ ਚਾਰ ਨੂੰ ਛੱਡ ਕੇ ਬਾਕੀ ਸਭ ਬਿਜ਼ਨਸਮੈਨ ਨੇ। ਦੋ ਚਾਰ ਨੂੰ ਛੱਡ ਦੇ, ਬਾਕੀ ਸਭ ਬਿਜ਼ਨਸਮੈਨ ਨੇ, ਇਹ ਧਿਆਨ ਰੱਖਿਓ। ਮੇਰਾ ਇੱਕ ਦੋਸਤ ਸਵਿਟਜ਼ਰਲੈਂਡ ਤੋਂ ਆਇਆ, ਉਹਨੇ ਮੈਨੂੰ 5200 ਰੁਪਈਆ ਦਰਖਤ ਲਾਉਣ ਵਾਸਤੇ ਦੇ ਦਿੱਤੇ। ਉਹ ਕਹਿੰਦਾ, ਤੁਸੀਂ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਲਵਾ ਦਿਓ। ਮੈਂ ਕਿਹਾ, ਠੀਕ ਹੈ। ਇਹ ਜਿਹੀ ਜਿਹੜੀ ਸੇਵਾ ਹੁੰਦੀ ਹੈ ਨਾ, ਮੈਂ ਅਜੇ ਤੱਕ ਕਦੇ ਵੀਡੀਓ ਨਹੀਂ ਪਾਈ ਤੇ ਨਾ ਮੈਂ ਪਾਉਣੀ ਹੈ ਵੀ ਕਿੱਥੇ ਦਰਖਤ ਲਾਏ ਨੇ, ਕਿੱਥੇ ਕੀ ਕੁਛ ਕੀਤਾ। ਕਦੇ ਨਹੀਂ ਮੈਂ ਕੀਤਾ ਤੇ ਨਾ ਹੀ ਮੈਂ ਕਰਨਾ। ਇੱਕ ਉਦਾਹਰਨ ਤੌਰ ਤੇ ਮੈਂ ਤੁਹਾਨੂੰ ਗੱਲ ਕਹਿਣ ਲੱਗਾ। ਅੱਛਾ, ਜਿਹੜੇ ਸਾਡੇ ਬੰਦੇ ਮੂਹਰੇ ਇਹ ਕੰਮ ਕਰਦੇ ਨੇ ਨਾ, ਉਹਨਾਂ ਨੂੰ ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਵੀ ਕਦੇ ਵੀ ਕਿਸੇ ਦਰਖਤ ਲਾਉਂਦੇ ਤੁਸੀਂ ਵੀਡੀਓ ਨਹੀਂ ਪਾਉਣੀ, ਕਿਸੇ ਦੇ ਵਿੱਚ ਇਹ ਨਾ ਜਾਵੇ ਕਿ ਸਾਡੀ ਕੋਈ NGO ਚੱਲਦੀ ਹੈ, ਅਸੀਂ ਸੇਵਾ ਕਰਦੇ ਹਾਂ। ਬਿਲਕੁਲ ਨਹੀਂ, ਮੈਂ ਇਹਨਾਂ ਗੱਲਾਂ ਨਾਲ ਸਹਿਮਤ ਹੀ ਨਹੀਂ। ਤੇ ਜਦੋਂ ਮੈਂ ਉਹ ਪੈਸੇ ਗਾਹਾਂ ਫਾਰਵਰਡ ਕਰ ਦਿੱਤੇ ਨਾ, ਮੈਂ ਕਿਹਾ ਵੀ ਆਹ ਦਰਖਤ ਲਾਉਣੇ ਆ, ਉਸ ਬੰਦੇ ਨੇ ਨਾ, ਜਿਹੜਾ ਕੰਮ ਕਰਦਾ ਦਰਖਤ ਲਾਉਣ ਦਾ, ਬਹੁਤ ਭਲਾ ਮਾਨਸ ਬੰਦਾ, ਉਹਨੇ ਥੋੜ੍ਹਾ ਜਿਹਾ ਕਿਸੇ ਨੂੰ ਅੱਗੇ ਦੱਸਤਾ ਕਿ ਆਹ ਪੈਸੇ ਇੱਦਾਂ ਕਰਕੇ ਆਏ ਨੇ। ਤੇ ਉਸ ਬੰਦੇ ਨੇ ਨਾ, ਜਿਹਦੇ ਕੋਲ ਗੱਲ ਪਹੁੰਚੀ, ਮੈਨੂੰ ਫੋਨ ਲਾ ਲਿਆ। ਕਹਿੰਦਾ, ਜੀ ਹੋਰ ਦੱਸੋ ਕਿੰਨੇ ਪੈਸੇ ਚਾਹੀਦੇ ਨੇ? ਮੈਂ ਕਿਹਾ ਵੀ ਤੁਹਾਡਾ ਕੀ ਕੰਮ ਹੈ? ਕਹਿੰਦਾ ਜੀ ਸਾਡੀ NGO ਚੱਲਦੀ ਹੈ। ਤੁਸੀਂ ਦੇਖੋ ਇਹ ਬੰਦੇ ਕਿੱਦਾਂ ਬਿਜ਼ਨਸ ਕਰਦੇ ਨੇ, ਕਿੱਦਾਂ ਬੰਦੇ ਨੂੰ ਲੱਭਦੇ ਨੇ ਵੀ ਕਿਹੜੇ ਤਰੀਕੇ ਨਾਲ ਸਾਡੇ ਕੋਲ ਪੈਸੇ ਜ਼ਿਆਦਾ ਆਉਣ। ਤੇ ਮੈਂ ਕਿਹਾ ਵੀ ਅਸੀਂ ਤਾਂ ਕੰਮ ਕਰਦੇ ਨਹੀਂ। ਕਹਿੰਦੇ ਆ ਤੁਸੀਂ ਪੈਸੇ ਭੇਜੇ? ਮੈਂ ਕਿਹਾ ਬਿਲਕੁਲ ਨਹੀਂ।
ਜੇ ਅਸੀਂ ਇਹ ਕੰਮ ਕੀਤਾ, ਆਪਣੀ ਮਰਜ਼ੀ ਨਾਲ ਕੀਤਾ। ਮੈਂ ਇਹ ਉਦਾਹਰਨ ਦਿੱਤੀ ਹੈ ਤੁਹਾਨੂੰ, ਮੈਂ ਗੱਲ ਕਹਿਣ ਲੱਗਾ, ਧਿਆਨ ਨਾਲ ਸੁਣਿਓ। ਜੇ ਤੁਸੀਂ ਕਿਸੇ ਦੀ ਹੈਲਪ ਕਰਦੇ ਹੋ ਨਾ, ਕਿਸੇ ਵੀ NGO ਵਾਲੇ ਨੂੰ ਪੈਸੇ ਨਾ ਫੜਾਇਓ। ਬੜੇ ਪਰਿਵਾਰ ਨੇ, ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ, ਪੰਜਾਬ ਦੇ ਵਿੱਚ ਤੁਸੀਂ ਉਸ ਪਰਿਵਾਰ ਦੇ ਨਾਲ ਸਿੱਧਾ ਰਾਬਤਾ ਕਰੋ। ਪਹਿਲਾਂ ਤੁਸੀਂ ਚੰਗੀ ਤਰ੍ਹਾਂ ਪੜਤਾਲ ਕਰੋ ਵੀ ਵਾਕਈ ਇਹ ਪਰਿਵਾਰ ਲੋੜਵੰਦ ਹੈਗਾ, ਇਹਨਾਂ ਨੂੰ ਲੋੜ ਹੈਗੀ ਆ, ਜਾਂ ਬਿਲਕੁਲ ਮਗਰਮੱਛ ਵਾਲੇ ਹੰਝੂ ਜਿਹੜੇ ਨੇ ਉਹ ਬਹਾ ਕੇ ਇਹ ਲੋਕ ਇਮੋਸ਼ਨਲ ਕਰ ਦਿੰਦੇ ਨੇ ਤੇ ਬਾਅਦ ਦੇ ਵਿੱਚ ਇਹਨਾਂ ਦਾ ਬਿਜ਼ਨਸ ਬਣ ਜਾਂਦਾ। ਇਹ ਹੋ ਰਿਹਾ ਇੱਥੇ ਪੰਜਾਬ ਦੇ ਵਿੱਚ। ਤੁਸੀਂ 10,000 ਜਾਂ 5,000 ਦੇਣ ਦੀ ਸਿਵਾਏ ਭਾਵੇਂ ਅੱਧੇ ਪੈਸੇ ਦੇ ਦਿਓ, ਪਰ ਜਿਹੜੇ ਪਰਿਵਾਰ ਨੂੰ ਦੇਣੇ ਨੇ ਨਾ, ਇਹ ਮੈਂ ਵਧੀਆ ਤਰੀਕੇ ਨਾਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਕਿਸੇ ਨੂੰ ਸਿੱਧੇ ਪੈਸੇ ਨਾ ਫੜਾਇਓ, ਨਾ ਕਿਸੇ NGO ਵਾਲੇ ਨੂੰ ਫੜਾਇਓ। ਪਹਿਲਾਂ ਪੁੱਛ ਪੜਤਾਲ ਕਰਕੇ ਨਾ ਵੀ ਕੀ ਹੋ ਰਿਹਾ, ਫਿਰ ਕੋਈ ਕਿਸੇ ਦੀ ਹੈਲਪ ਕਰਿਓ, ਤੇ ਨਹੀਂ ਇੱਥੇ ਲੋਕਾਂ ਨੇ ਬਿਜ਼ਨਸ ਬਣਾ ਲਿਆ। ਹੁਣ ਉਹ ਜਿਹੜੀ ਕੁੜੀ ਦੀ ਵੀਡੀਓ ਵਾਇਰਲ ਹੋਈ ਹੈ ਨਾ, ਉਹਨੇ ਆਪਣਾ ਤਾਂ ਜਿਹੜਾ 5-7 ਲੱਖ ਇਕੱਠਾ ਕਰਨਾ ਸੀ ਕਰ ਲਿਆ। ਮੰਨੇ ਨੇ ਬਹੁਤ ਵੱਡਾ ਬਿਜ਼ਨਸ ਸੀ, ਉਹਨੇ ਪੈਸੇ ਬਥੇਰੇ ਇਕੱਠੇ ਕਰ ਲਏ, ਇਹ 'ਚ ਕੋਈ ਸ਼ੱਕ ਨਹੀਂ। ਆਪਣੇ ਕੋਲੋਂ ਕੋਈ ਨਹੀਂ ਕਿਸੇ ਨੂੰ ਦਿੰਦਾ। ਅੱਜ ਤੱਕ ਮੈਂ ਆਪਣੇ ਕੋਲੋਂ ਕਿਸੇ ਨੂੰ 1 ਰੁਪਈਆ ਨਹੀਂ ਦਿੱਤਾ ਤੇ ਨਾ ਮੈਂ ਦੇਣਾ। ਮੈਂ ਪਹਿਲਾਂ ਥੋੜ੍ਹਾ ਬਹੁਤਾ ਇਹ ਕੰਮ ਕੀਤਾ, ਉਹ ਵੀ ਆਪਣੇ ਪੱਲਿਓਂ, ਨਾ ਕਿਸੇ ਤੋਂ ਲਏ ਨੇ ਤੇ ਨਾ ਆਪਣੇ ਕੋਲੋਂ ਕਿਸੇ ਨੂੰ ਦਿੱਤੇ ਹੈ, ਤੇ ਨਾ ਹੀ ਮੈਂ ਇਹ ਮਨਸ਼ਾ ਰੱਖਦਾ। ਬਥੇਰੇ ਫੋਨ ਕਰਦੇ ਆ ਮੈਨੂੰ, ਸਾਈਕਲ ਲਵਾ ਦਿਓ ਜੀ, ਫਲਾਨਾ ਕਰ ਦਿਓ ਜੀ, ਬਿਲਕੁਲ ਨਹੀਂ। ਜੇ ਕਿਤੇ ਮੈਨੂੰ ਲੱਗਦਾ ਹੁੰਦਾ ਵੀ ਹਾਂ ਇੱਥੇ ਜ਼ਰੂਰਤ ਹੈਗੀ ਆ, ਉਹ ਵੀ ਬਹੁਤਾ ਨਹੀਂ ਮੈਂ ਗੱਪ ਮਾਰੀ ਜਾਵਾਂ ਵੀ ਮੈਂ ਲੱਖ 2 ਲੱਖ, ਬਿਲਕੁਲ ਨਹੀਂ। ਸਾਡਾ ਜਿਹੜਾ ਮਾਰਜਨ ਹੁੰਦਾ ਵੱਧ ਤੋਂ ਵੱਧ 25-30 ਹਜ਼ਾਰ ਤੋਂ ਵੱਧ ਨਹੀਂ ਹੁੰਦਾ। ਉਹ ਵੀ ਮੈਂ ਦੇਖਦਾ ਹੁੰਦਾ ਵੀ ਮੇਰੇ ਕੋਲੇ ਆਪਣੇ ਕੋਲੇ ਇੰਨੀ ਕੁ ਗੁੰਜਾਇਸ਼ ਹੈਗੀ ਹੈ ਕਿ ਨਹੀਂ ਹੈਗੀ, ਜਾਂ ਮੇਰਾ ਖਾਸ ਕੋਈ ਮਿੱਤਰ ਜਿਹੜਾ ਮੇਰੇ ਨਾਲ ਵਿਚਾਰ, ਜਿਹਦੇ ਨਾਲ ਸਹਿਮਤ ਹੁੰਦੇ ਹੋਣ, ਜਿਹਦੇ ਨਾਲ ਮੇਰੇ ਵਿਚਾਰ ਰਲਦੇ ਹੋਣ, ਮਿਲਦੇ ਹੋਣ, ਉਹ ਬੰਦਾ। ਸਾਡੇ ਬਹੁਤੇ ਮਿੱਤਰ ਨਹੀਂ ਉਸ ਤਰੀਕੇ ਦੇ ਤੇ ਨਾ ਹੀ ਅਸੀਂ ਇਹੋ ਜਿਹੇ ਮਿੱਤਰ ਬਣਾਏ ਆ। ਪਰ ਮੈਂ ਬੇਨਤੀ ਤੁਹਾਨੂੰ ਤਾਂ ਕੀਤੀ ਹੈ ਕਿ ਪੰਜਾਬ ਦੇ ਵਿੱਚ ਨਾ ਲੋੜਵੰਦ ਲੋਕ ਹੈਗੇ ਨੇ, ਕੋਈ ਸ਼ੱਕ ਨਹੀਂ, ਪਰ ਪਹਿਲਾਂ ਦੇਖ ਲਿਆ ਕਰੋ ਵੀ ਵਾਕਈ ਇਹ ਲੋੜਵੰਦ ਹੈਗਾ ਜਾਂ ਨਹੀਂ ਹੈਗਾ। ਮੈਂ ਤੁਹਾਨੂੰ ਆਪਣੀ ਗੱਲ ਦੱਸ ਦਿੰਦਾ, ਮੇਰੇ ਤੇ ਇਹੋ ਜਿਹੇ ਦਿਨ ਆਏ, ਮੈਨੂੰ ਲੋੜ ਸੀ, ਪਰ ਮੈਂ ਅੱਜ ਤੱਕ ਕੋਈ ਵੀਡੀਓ ਨਹੀਂ ਪਾਈ ਕਿ ਮੇਰੀ ਹੈਲਪ ਕਰੋ। ਔਰ ਜੇ ਕਿਸੇ ਮੇਰੇ ਮਿੱਤਰ ਨੇ, ਖਾਸ ਨੇ ਮੈਨੂੰ ਫੋਨ ਕੀਤਾ, ਮੈਂ ਉਸੇ ਨੂੰ ਦੱਸਿਆ, ਕੋਈ ਅਸੀਂ ਇਹੋ ਜਿਹਾ ਇਸ਼ੂ ਨਹੀਂ ਬਣਾਇਆ।
ਕਿਉਂ ਬਣਾਈਏ? ਜਿੰਨਾ ਕੁ ਚਿਰ ਅੰਗ ਪੈਰ ਕੰਮ ਕਰਦੇ ਨੇ, ਜਿੰਨਾ ਕਰ ਸਕਦੇ ਆ ਓਨਾ ਕੁ ਚੱਲ ਰਿਹਾ, ਕਰ ਰਹੇ ਹਾਂ। ਬਹੁਤ ਕਹਿਣਗੇ ਜੀ ਤੁਹਾਡਾ ਬਿਜ਼ਨਸ ਕੀ ਹੈ? 4 ਦਿਨ ਨਾਲ ਰਹਿ ਕੇ ਦੇਖ ਲਿਓ ਸਾਡਾ ਬਿਜ਼ਨਸ ਕੀ ਹੈ। ਜਿਹਨੂੰ ਸਮਝ ਹੈ ਉਹ ਨਹੀਂ ਇਹ ਗੱਲ ਕਰਦੇ। ਇਹ ਗੱਲ ਮੈਂ ਆਪਣੀ ਤਾਂ ਵਿੱਚ ਕੀਤੀ ਹੈ ਕਿਉਂਕਿ ਇੱਥੇ ਇੱਦਾਂ ਹੋ ਰਿਹਾ। ਤੇ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਿਹੜੇ ਬੰਦੇ NRI ਜਾਂ ਜਿਹੜੇ ਮਨਸ਼ਾ ਰੱਖਦੇ ਨੇ ਕਿ ਅਸੀਂ ਹੈਲਪ ਕਰੀਏ, ਕੋਈ ਜ਼ਰੂਰੀ ਨਹੀਂ ਵੀ ਤੁਸੀਂ ਕਿਸੇ ਦੀ ਹੋਰ ਕਰਨੀ ਆ। ਤੁਹਾਡੇ ਆਪਣੇ ਘਰ ਦੇ ਵਿੱਚ ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਸਕਾ ਭਰਾ ਵੀ ਹੋ ਸਕਦਾ, ਕੋਈ ਵੀ ਹੋ ਸਕਦਾ, ਜਿੱਥੇ ਤੁਹਾਨੂੰ ਪਤਾ ਲੱਗੇ ਵੀ ਇਹ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਦੂਜਿਆਂ ਦੀ ਕਰਨੀ ਹੈ। ਕਈ ਵਾਰੀ ਨਾ ਆਪਣੇ ਘਰ ਦੇ ਵਿੱਚ ਗੁਆਂਢੀ ਨੂੰ ਜਾਂ ਰਿਸ਼ਤੇਦਾਰ ਨੂੰ ਜਾਂ ਸਕੇ ਭਰਾ ਨੂੰ ਵੀ ਲੋੜ ਹੁੰਦੀ ਹੈ ਹੈਲਪ ਦੀ, ਅਸੀਂ ਉੱਧਰ ਨਹੀਂ ਧਿਆਨ ਦਿੰਦੇ। ਇਹ ਗੱਲਾਂ ਜਿਹੜੀਆਂ ਮੈਂ ਅੱਜ ਕਹੀਆਂ ਨੇ ਭਰਾਵੋ, ਮੇਰਾ ਮਨ ਨਹੀਂ ਕਰਦਾ ਸੀ, ਪਰ ਕੱਲ੍ਹ ਜਿੰਨੇ ਕੁ ਫੋਨ ਮੰਨੇ ਵਾਸਤੇ ਆਏ ਉਹ ਮੈਨੂੰ ਪਤਾ ਹੈ ਕਿ ਕਿਵੇਂ ਇਹ ਲੋਕ ਬਿਜ਼ਨਸ ਬਣਾਈ ਬੈਠੇ ਆ। ਇੱਕ ਹੋਰ ਬੇਨਤੀ ਕਰ ਦਿੰਦਾ, ਕਈ ਕਹਿਣਗੇ ਤੁਹਾਨੂੰ ਫੋਨ ਕਿਉਂ ਆਉਂਦੇ ਆ? ਮੈਨੂੰ ਫੋਨ ਤਾਂ ਆਉਂਦੇ ਆ ਕਿਉਂਕਿ ਮੈਂ ਹਿੱਕ ਠੋਕ ਕੇ ਕਹਿ ਦਿੰਦਾ, ਮੈਂ ਨਾਂ ਲੈ ਕੇ ਗੱਲ ਕਰ ਦਿੰਦਾ। ਇੱਥੇ ਲੋਕ ਉਹ ਨੇ ਜਿਹੜੇ ਗੋਲ ਮਟੋਲ ਗੱਲਾਂ ਕਰਦੇ ਨੇ, ਸੁਣ ਲੈਣਗੇ, ਪਿੱਠ ਪਿੱਛੇ ਕਹਿ ਵੀ ਦੇਣਗੇ, ਮੂੰਹ 'ਤੇ ਕਹਿੰਦੇ ਨਹੀਂ। ਮੈਨੂੰ ਫੋਨ ਤਾਂ ਆਉਂਦੇ ਨੇ, ਮੈਂ ਹਰੇਕ ਵਿਸ਼ਾ ਸਾਂਝਾ ਕਰ ਦਿੰਦਾ, ਇਸ ਕਰਕੇ ਅਗਲਾ ਫੋਨ ਕਰਦਾ। ਤੇ ਬੇਨਤੀ ਪ੍ਰਵਾਨ ਕਰਿਓ। ਮੈਂ ਕੱਲ੍ਹ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਵਿੱਚੋਂ ਇੱਕ ਸ਼ਬਦ ਵਰਤਿਆ ਸੀ, ਅਕਲੀ ਸਾਹਿਬ ਸੇਵੀਐ ਅਕਲੀ ਕੀਚੈ ਦਾਨ। ਇਹ ਤੁਕਾਂ ਪਾਵਨ ਬਾਣੀ ਵਿੱਚੋਂ ਨੇ। ਪਰਮਾਤਮਾ ਦੀ ਬੰਦਗੀ ਵੀ ਅਕਲ ਹੈ, ਕਿਵੇਂ ਪਰਮਾਤਮਾ ਦੇ ਗੁਣ ਗਾਉਣੇ ਨੇ ਇਹ ਵੀ ਅਕਲ ਦੇ ਨਾਲ, ਔਰ ਉਹ ਅਕਲ ਗੁਰੂ ਸਾਹਿਬ ਤੋਂ ਲੈਣੀ ਹੈ। ਤੇ ਅਕਲੀ ਕੀਜੈ ਦਾਨ, ਜੇ ਤੁਸੀਂ ਕਿਸੇ ਦੀ ਹੈਲਪ ਕਰਨੀ ਵੀ ਹੈ ਨਾ, ਉਹ ਵੀ ਅਕਲ ਦੇ ਨਾਲ, ਸੋਚ ਸਮਝ ਕੇ, ਪੜਤਾਲ ਕਰਕੇ। ਕੱਲ੍ਹ ਨੂੰ ਤੁਹਾਡਾ ਮਨ ਦੁਖਣਾ ਹੈ ਜਦੋਂ ਕਿਸੇ ਗਲਤ ਬੰਦੇ ਦੀ ਤੁਸੀਂ ਹੈਲਪ ਕਰ ਦਿੱਤੀ ਨਾ, ਤੁਹਾਡਾ ਕੱਲ੍ਹ ਨੂੰ ਮਨ ਦੁਖੇਗਾ ਕਿ ਮੈਂ ਆਪਣਾ ਪੈਸਾ ਗਲਤ ਥਾਂ 'ਤੇ ਲਾ ਬੈਠਾ। ਇਹ ਮੈਂ ਤਾਂ ਬੇਨਤੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।